ਹੈਲੋ ਹੈਲੋ, ਦੂਸਰਾ ਮਾਈਕ ਦਿਓ, ਇਹਦੇ ਵਿੱਚ ਕਿਤੇ ਉਹ ਨਾ ਹੋਵੇ battery down. Hello hello hello, ਚਲੋ ਚੈੱਕ ਕਰਦੇ ਰਹੋ, ਠੀਕ ਹੈ ਵਗੈਰਾ। ਚਲੋ ਜੀ, ਆਨਲਾਈਨ ਅੱਜ ਆਪਾਂ ਕੁਝ ਭਰਤੀਆਂ ਦੀ ਗੱਲ ਕਰਾਂਗੇ ਜੋ ਅੱਜ ਹੀ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਡਾ PSSSB ਨੇ ਲਾਂਚ ਕੀਤਾ ਹੈਗਾ, ਠੀਕ ਹੈ। ਤੇ ਇਹ ਭਰਤੀਆਂ ਕੁੱਲ 34 ਨੇਗੀਆਂ। ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜੇ ਤੁਸੀਂ ਨਾਰਮਲ ਭਰਤੀ ਦੇਖ ਰਹੇ ਹੋ ਉਹਦੇ ਲਈ ਨਹੀਂ ਹੈਗੇ, ਇਹਦੇ ਵਿੱਚ ਜੇ ਤੁਸੀਂ ਤੁਹਾਡੇ ਕੋਲ ਕੁਆਲੀਫਿਕੇਸ਼ਨ ਵੀ ਹੋਗੀ ਤਾਂ ਇਹਨਾਂ ਨੇ ਡਿਗਰੀ ਦੀ ਵੀ ਡਿਮਾਂਡ ਕੀਤੀ ਹੋਈ ਹੈਗੀ। ਇਹ ਸਪੈਸ਼ਲ ਭਰਤੀਆਂ ਨੇ ਜਿਹੜੀਆਂ ਉਹ ਆਈਆਂ ਨੇਗੀਆਂ ਡਾਇਰੈਕਟੋਰੇਟ ਮੱਛੀ ਪਾਲਣ ਵਿਭਾਗ ਪੰਜਾਬ ਦੇ ਵਿੱਚ, ਪੰਜਾਬ ਬਿਊਰੋ ਆਫ ਇਨਵੈਸਟੀਗੇਸ਼ਨ ਹੋਣਾ ਸੀ, ਇਨਵੈਸਟੀਗੇਸ਼ਨ ਬਾਹਰ ਹੈ, ਠੀਕ ਹੈ। ਸਥਾਨਕ ਸਰਕਾਰਾਂ ਵਿਭਾਗ, ਇਹਦੇ ਵਿੱਚ ਲੋਕਲ ਗਵਰਨਮੈਂਟ ਦੇ ਵਿੱਚ ਆਈਆਂ ਨੇ। ਜੂਨੀਅਰ ਇੰਜੀਨੀਅਰ ਇਹਨਾਂ ਨੇ ਇੱਕ ਰੱਖਣੇ ਆ, ਸਹਾਇਕ ਡਾਇਰੈਕਟਰ ਮੱਛੀ ਪਾਲਣ 5 ਰੱਖਣੇ ਨੇ, ਸੀਨੀਅਰ Forensic Supervisor 12 ਰੱਖਣੇ ਨੇ, Legal Advisor 3 ਰੱਖਣੇ ਨੇ ਤੇ Junior Engineer 13 ਰੱਖਣੇ ਨੇ ਮਕੈਨੀਕਲ ਦੇ। ਤਾਂ ਇਹਦੇ ਵਿੱਚ ਫਿਰ ਤੁਹਾਡੇ ਕੋਲ ਜਿਹੜੀ ਇਹ ਵਾਲੀ ਯੋਗਤਾ ਹੈਗੀ ਉਹ ਹੋਣੀ ਚਾਹੀਦੀ ਹੈ, ਠੀਕ ਹੈ। ਤੇ ਬਾਕੀ ਮੈਂ ਤੁਹਾਨੂੰ ਦੱਸ ਦਵਾਂ ਵੀ ਇਸ ਤੋਂ ਬਾਅਦ ਹੀ ਮੈਂ ਇੱਕ ਤੁਹਾਨੂੰ ਨੋਟੀਫਿਕੇਸ਼ਨ ਹੈ ਜਿਹੜਾ ਉਹ ਕਰਾਉਣਾ, ਆਪਣੇ ਦੋ ਤਿੰਨ ਲਾਈਵ ਹੈ ਜਿਹੜੇ ਆ ਵੀਡੀਓ ਤੋਂ ਬਾਅਦ ਅੱਗੇ ਲਾਈਵ ਚੱਲਣਗੀਆਂ। ਹੁਣ ਘੰਟਾ ਡੇਢ ਘੰਟਾ ਆਪਾਂ ਡਿਸਕਸ ਕਰਾਂਗੇ, ਅਗਰ ਇਹ ਨਹੀਂ ਕੰਮ ਦੀਆਂ ਤਾਂ ਅੱਗੇ ਤੁਹਾਡੇ ਕੰਮ ਦੀਆਂ ਆ ਸਕਦੀਆਂ ਨੇ। ਪਹਿਲਾਂ ਮੈਂ ਇਹਨਾਂ ਨੂੰ ਡਿਸਕ੍ਰਾਈਬ ਕਰਨਾ, ਠੀਕ ਹੈ। ਹੁਣ ਇਹਦੇ ਵਿੱਚ ਕੀ ਕੁਝ ਆਊਗਾ, ਇਹਨਾਂ ਨੇ ਐਕਸਪੀਰੀਅੰਸ ਮੰਗਿਆ ਸਾਰਿਆਂ ਦੇ ਵਿੱਚ। ਇਸ਼ਤਿਹਾਰ 15/11 ਨੂੰ ਪ੍ਰਕਾਸ਼ਿਤ ਹੋ ਚੁੱਕਿਆ, 19/11 ਤੋਂ ਆਨਲਾਈਨ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਦੀ ਆਖਰੀ ਮਿਤੀ ਹੈ ਜਿਹੜੀ 12/12 5 ਵਜੇ ਕਰੇਗੀ ਤੇ ਫੀਸ ਭਰਨ ਦੀ 15/12 ਜਿਹੜੀ ਉਹ ਰਹੇਗੀ, ਠੀਕ ਹੈ ਜੀ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਜੂਨੀਅਰ ਇੰਜੀਨੀਅਰ ਦੀਆਂ ਪੋਸਟਾਂ ਨੇ, ਕੈਟਾਗਰੀ ਵਾਈਜ਼ ਨੇਗੀਆਂ ਇਹ, ਯਾਰ ਤੁਸੀਂ ਦੇਖ ਲਿਓ, ਇਹਨਾਂ ਤੇ ਆਪਾਂ ਇੰਨਾ ਮੱਥਾ ਮਾਰੀਏ, ਆਪਾਂ ਸਿੱਧੀ ਕੰਮ ਦੀ ਗੱਲ ਕਰੀਏ ਕੀ ਕੁਛ ਆ ਰਿਹਾ ਹੈਗਾ। ਹੁਣ ਇਹਦੇ ਵਿੱਚ ਹਾਂ, ਜੂਨੀਅਰ ਇੰਜੀਨੀਅਰ ਦੇ ਲਈ ਤੁਹਾਡੇ ਕੋਲ ਕਹਿੰਦੇ ਕੀ ਹੋਣੀ ਚਾਹੀਦੀ ਹੈ, ਤੁਹਾਡੇ ਕੋਲ 3 ਸਾਲ ਦਾ ਡਿਪਲੋਮਾ ਜਿਹੜਾ ਸਿਵਲ ਇੰਜੀਨੀਅਰਿੰਗ ਦੇ ਵਿੱਚ ਹੋਣਾ ਚਾਹੀਦਾ ਕਿਸੇ ਵੀ ਰੈਕੋਗਨਾਈਜ਼ਡ ਯੂਨੀਵਰਸਿਟੀ ਜਾਂ ਇੰਸਟੀਟਿਊਸ਼ਨ ਦਾ, ਜਾਂ ਸਿਵਲ ਇੰਜੀਨੀਅਰਿੰਗ ਦੀ ਤੁਹਾਡੇ ਕੋਲ ਡਿਗਰੀ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ, ਠੀਕ ਹੈ। ਇਸ ਦੇ ਵਿੱਚ ਐਕਸਪੀਰੀਅੰਸ ਦੀ ਡਿਮਾਂਡ ਇਹਨਾਂ ਨੇ ਨਹੀਂ ਕੀਤੀ ਹੋਈ, ਬਟ ਇਹ ਡਿਗਰੀ ਹੈ ਜਿਹੜੀ ਤੁਹਾਡੇ ਕੋਲ ਸਿਵਲ ਇੰਜੀਨੀਅਰਿੰਗ ਦੀ JE ਦੇ ਲਈ ਹੋਣੀ ਚਾਹੀਦੀ ਹੈ। Assistant Director ਫਿਸ਼ਰੀਜ਼ ਦੇ ਵਿੱਚ ਜਾਣਾ ਤੁਸੀਂ ਤਾਂ ਤੁਹਾਡੇ ਕੋਲ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਫਿਸ਼ਰੀ ਸਾਇੰਸ ਦੀ ਤੇ ਘੱਟੋ ਘੱਟ 5 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਤੁਹਾਡੇ ਕੋਲ ਡਿਵੈਲਪਮੈਂਟ ਮੈਨੇਜਮੈਂਟ ਆਫ ਪਿਸਕੀਕਲਚਰ ਦੇ ਵਿੱਚ, ਜਾਂ ਫਿਰ master degree science with zoology ਹੋਣੀ ਚਾਹੀਦੀ ਹੈ। 1 ਸਾਲ ਦੀ ਤੁਹਾਡੇ ਕੋਲ ਟ੍ਰੇਨਿੰਗ ਹੋਣੀ ਚਾਹੀਦੀ ਹੈ ਫਿਸ਼ਰੀਜ਼ ਨੂੰ ਲੈ ਕੇ, ਐਕੁਆਕਲਚਰ ਨੂੰ ਲੈ ਕੇ ਤੇ ਮਿਨੀਮਮ 5 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਬੈਚਲਰ ਡਿਗਰੀ ਫਿਸ਼ਰੀ ਸਾਇੰਸ ਦੇ ਵਿੱਚ ਹੋਣੀ ਚਾਹੀਦੀ ਹੈ ਜਾਂ 7 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਤੁਹਾਡਾ ਪਿਸਕੀਕਲਚਰ ਦੇ ਵਿੱਚ। ਬੈਚਲਰ ਡਿਗਰੀ ਹੈ ਜਿਹੜੀ ਸਾਇੰਸ ਵਿਦ ਜ਼ੂਲੋਜੀ ਹੋਣੀ ਚਾਹੀਦੀ ਹੈ, 1 ਸਾਲ ਦਾ ਟ੍ਰੇਨਿੰਗ ਇਨਲੈਂਡ ਫਿਸ਼ਰੀਜ਼ ਤੇ ਐਕੁਆਕਲਚਰ ਦੀ ਹੋਣੀ ਚਾਹੀਦੀ ਹੈਗੀ ਤੇ 7 ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਚਾਹੀਦਾ ਅਗਰ ਤੁਸੀਂ Assistant Director ਬਣਨਾ ਹੈਗਾ ਫਿਸ਼ਰੀਜ਼ ਦੇ ਵਿੱਚ, ਮੱਛੀ ਪਾਲਣ ਵਿਭਾਗ ਦੇ ਵਿੱਚ ਅਗਰ ਤੁਸੀਂ ਜਾਣਾ ਹੈਗਾ, ਠੀਕ ਹੈ ਜੀ। ਤਾਂ ਤਜਰਬਾ ਜਿਹੜਾ ਇਹਨਾਂ ਨੇ ਭਈ ਉਹ ਡਿਮਾਂਡ ਕੀਤੀ ਹੋਈ ਹੈਗੀ। ਸੀਨੀਅਰ ਫੋਰੈਂਸਿਕਸ ਜਿਹੜਾ ਸੁਪਰਵਾਈਜ਼ਰ ਹੈ ਉਹਦੇ ਵਿੱਚ ਇਹਨਾਂ ਨੇ ਮੰਗਿਆ ਬੈਚਲਰ ਡਿਗਰੀ ਹੈ ਜਿਹੜੀ ਫੋਰੈਂਸਿਕ ਸਰਵਿਸ ਦੀ ਤੁਹਾਡੇ ਸਾਇੰਸ ਦੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਕਿਸੇ ਵੀ ਸੈਂਟਰਲ ਸਟੇਟ ਯੂਨੀਵਰਸਿਟੀ ਦੀ, ਅਤੇ should have minimum relevant work experience of 13 years। 13 ਸਾਲ ਦਾ ਇਹਨਾਂ ਨੇ ਐਕਸਪੀਰੀਅੰਸ ਮੰਗਿਆ ਕਿਸੇ ਵੀ ਗਵਰਨਮੈਂਟ ਜਾਂ ਕੁਆਸੀ ਗਵਰਨਮੈਂਟ ਫੋਰੈਂਸਿਕ ਆਰਗੇਨਾਈਜੇਸ਼ਨ ਦੇ ਵਿੱਚ, ਸਰਕਾਰੀ ਜਾਂ ਸਰਕਾਰੀ ਦੇ ਵਿੱਚ ਤੁਸੀਂ 13 ਸਾਲ ਫੋਰੈਂਸਿਕਸ ਦੇ ਵਿੱਚ ਲਗਾਏ ਹੋਣੇ ਚਾਹੀਦੇ ਨੇਗੇ। ਇਹ ਇਹਨਾਂ ਨੇ ਡਿਮਾਂਡ ਕੀਤੀ ਹੈਗੀ। Apart from that, legal advisor the post ਆਈ ਹੈ। ਬੈਚਲਰ ਡਿਗਰੀ ਤੁਹਾਡੇ ਕੋਲ ਲਾਅ ਦੀ ਹੋਣੀ ਚਾਹੀਦੀ ਹੈ ਤੇ ਘੱਟੋ ਘੱਟ 50% ਮਾਰਕਸ ਹੈ ਜਿਹੜੇ ਤੁਸੀਂ ਉਹ ਪ੍ਰਾਪਤ ਕੀਤੇ ਹੋਣੇ ਚਾਹੀਦੇ। Should have practice at the bar for minimum period of 12 years। 12 ਸਾਲਾਂ ਤੱਕ ਤੁਸੀਂ ਜਿਹੜਾ ਇਹ ਆਪਣਾ ਐਕਸਪੀਰੀਅੰਸ ਹੈ ਉਹ ਕੀਤਾ ਹੋਣਾ ਚਾਹੀਦਾ ਤੁਹਾਡੇ ਕੋਲ ਪ੍ਰੈਕਟਿਸ ਦਾ, ਠੀਕ ਹੈ। ਹੁਣ Junior Engineer ਮਕੈਨੀਕਲ ਦੀਆਂ ਪੋਸਟਾਂ ਨੇ ਜਿਹੜੀਆਂ, ਇਹਦੇ ਵਿੱਚ ਤੁਹਾਡੇ ਕੋਲ 3 ਸਾਲ ਦਾ ਡਿਪਲੋਮਾ ਜਿਹੜਾ ਮਕੈਨੀਕਲ ਇੰਜੀਨੀਅਰਿੰਗ ਦਾ ਕੀਤਾ ਹੋਣਾ ਚਾਹੀਦਾ ਤੇ ਹਾਇਰ ਕੁਆਲੀਫਿਕੇਸ਼ਨ ਜਿਹੜੀ ਰੈਲੇਵੈਂਟ ਡਿਸਪਲਿਨ ਦੇ ਵਿੱਚ ਹੋਣੀ ਚਾਹੀਦੀ। ਮਤਲਬ ਕਿ ਅਗਰ ਡਿਪਲੋਮਾ ਕੀਤਾ ਜਾਂ ਡਿਗਰੀ, ਪੋਸਟ ਗ੍ਰੈਜੂਏਸ਼ਨ ਕੀਤੀ, ਉਹ ਸਾਰਾ ਕੁਝ ਇਹਦੇ ਵਿੱਚ ਚੱਲੂਗਾ ਜੀ, ਠੀਕ ਹੈ। ਹੁਣ ਇਹ ਪੋਸਟਾਂ ਤੁਹਾਡੇ ਕੋਲ ਆਈਆਂ ਹੋਈਆਂ ਨੇ। ਉਮਰ ਸੀਮਾ 18 ਤੋਂ 37 ਸਾਲ ਇਹਨਾਂ ਨੇ ਕਹੀ ਹੈਗੀ। ਤਾਂ ਇੱਥੇ ਮੈਨੂੰ ਥੋੜੀ ਜਿਹੀ ਚੀਜ਼ ਹੈ ਜਿਹੜੀ ਇਹ ਖਟਕਦੀ ਲੱਗ ਰਹੀ ਹੈ ਕਿ ਪਹਿਲੀ ਗੱਲ ਤਾਂ ਤੁਸੀਂ 13 ਸਾਲ ਦਾ ਐਕਸਪੀਰੀਅੰਸ ਬੰਦੇ ਤੋਂ ਮੰਗ ਰਹੇ ਹੋਗੇ, ਦੂਸਰਾ ਉਸ ਤੋਂ ਬਾਅਦ ਤੁਸੀਂ ਫਿਰ ਤੁਹਾਡੇ ਕੋਲ ਜਿਹੜੀ ਉਮਰ ਸੀਮਾ ਹੈਗੀ ਉਹ 18 ਤੋਂ 37 ਸਾਲ ਜਨਰਲ ਦੇ ਲਈ ਰੱਖੀ ਹੈ। ਜੇ ਮੈਂ 13 ਸਾਲ 37 ਵਾਲੇ ਘਟਾ ਵੀ ਦੇਵਾਂ, ਮਤਲਬ ਕਿ ਫਾਈਨਲ ਦੇ ਵਿੱਚ ਵੀ ਕੋਈ ਆ ਕੇ ਇੱਥੇ ਅਗਰ ਕੰਟੀਨਿਊ ਕਰੂਗਾ, ਠੀਕ ਹੈ, ਤਾਂ ਉਹ ਤੁਹਾਡਾ ਫਿਰ 24 ਸਾਲ ਦਾ, 23 ਸਾਲ ਦਾ ਜਿਹੜਾ ਉਹ ਇਸ ਡਿਪਾਰਟਮੈਂਟ ਦੇ ਵਿੱਚ ਲੱਗਿਆ ਹੋਣਾ ਚਾਹੀਦਾ ਹੈਗਾ। ਚਲੋ ਕੋਈ ਨਹੀਂ। 42 ਸਾਲ ਹੈ ਜਿਹੜੀ ਤੁਹਾਡੀ ਐਸਸੀ ਐਸਟੀ ਨੂੰ ਮਿਲੂਗੀ। ਰਾਜ ਤੇ ਕੇਂਦਰੀ ਸਰਕਾਰੀਆਂ ਦੇ ਲਈ 45 ਸਾਲ ਦੀ ਯੋਗਤਾ ਮਿਲੂਗੀ। ਸਾਬਕਾ ਫੌਜੀਆਂ ਦੇ ਲਈ ਜੋ ਤੁਹਾਡੀ ਰਿਕਰੂਟਮੈਂਟ ਰਹਿੰਦੀ ਹੁੰਦੀ ਹੈ, ਆਪਣਾ ਇਹਨਾਂ ਦਾ ਰੂਲ ਚੱਲਦਾ ਹੁੰਦਾ 3 ਸਾਲ ਵਾਲਾ, ਉਹ ਸੇਮ ਰੂਲ ਹੀ ਹੈ ਜਿਹੜਾ ਇੱਥੇ ਅਪਲਾਈ ਹੋਊਗਾ, ਠੀਕ ਹੈ ਜੀ। ਇਸ ਚੀਜ਼ ਦਾ ਧਿਆਨ ਰੱਖ ਲਿਓ। ਉਮਰ ਸੀਮਾ upper age, widows, divorcee, certain area categories ਦੇ ਲਈ ਜਿਹੜੀ ਤੁਹਾਡੀ ਇਹ ਵਾਲੀ ਹੈ, ਇਹਦੇ ਵਿੱਚ ਵੀ ਭਾਈ ਤੁਹਾਡੀ 40 ਸਾਲ ਹੈ ਜਿਹੜੀ, 40 ਸਾਲ ਤੱਕ ਦੀ ਉਮਰ ਦੀ ਰਿਲੈਕਸੇਸ਼ਨ ਹੈ ਜਿਹੜੀ ਉਹ ਦਿੱਤੀ ਗਈ ਹੈਗੀ, ਠੀਕ ਹੈ। ਨੈਕਸਟ ਆਪਾਂ ਇਧਰਲੇ ਪਾਸੇ ਗੱਲ ਕਰੀਏ ਤਨਖਾਹ ਦੀ, ਤਾਂ ਇਹਨਾਂ ਦੀ ਸਾਰਿਆਂ ਦੀ 35,400 ਤਨਖਾਹ ਰਹੇਗੀ। ਗਰੁੱਪ ਬੀ ਦੀਆਂ ਪੋਸਟਾਂ ਨੇ, ਗਰੁੱਪ ਬੀ ਦੀਆਂ ਪੋਸਟਾਂ ਨੇ, 35,400 ਤਨਖਾਹ ਜਿਹੜੀ ਉਹ ਤੁਹਾਡੀ ਰਹੇਗੀ। ਐਕਸ ਸਰਵਿਸਮੈਨ, EWS ਆ ਗਏ, ਪਰਸਨ ਵਿਦ ਡਿਸੇਬਿਲਿਟੀ ਆ ਗਏ, ਅਪਾਹਜ ਆ ਗਏ, lineal descendants of ex serviceman, ex serviceman ਦੇ ਅੱਗੇ ਜਿਹੜੇ ਡਿਸੈਂਡੈਂਟ ਹੁੰਦੇ ਨੇ ਉਹਨਾਂ ਦੇ ਬੱਚੇ ਆ ਗਏ, ਇਹਨਾਂ ਦੇ ਲਈ ਫੀਸ 500 ਰੁਪਏ ਹੈਗੀ। ਸ਼ਡਿਊਲ ਕਾਸਟ, ਬੈਕਵਰਡ ਕਲਾਸਿਸ ਦੇ ਲਈ, SC BC ਦੇ ਲਈ 750 ਹੈ, ਬਾਕੀਆਂ ਦੇ ਲਈ 1500 ਫੀਸ ਹੈ ਜਿਹੜੀ ਇਹਨਾਂ ਨੇ ਭਾਈ ਰੱਖੀ ਹੈਗੀ। ਹੁਣ ਇਹਦੇ ਵਿੱਚ ਵੀ ਇੱਕ ਹੋਰ ਚੀਜ਼ ਆ ਜਾਂਦੀ ਹੈ ਕਿ PSSSB ਨੇ ਪੇਪਰ ਅਨਾਉਂਸ ਕੀਤਾ ਹੈਗਾ। ਹੁਣ ਉਹ ਪੇਪਰ ਦੇ ਵਿੱਚ ਇਹ ਕਹਿੰਦੇ ਅਸੀਂ ਤੁਹਾਡਾ ਸਾਰਾ ਇੱਕੋ ਪੇਪਰ ਲਵਾਂਗੇ, ਤਹਿਸੀਲਦਾਰ ਦਾ, ਸਬ ਦਾ, sub sorry senior assistant cum inspector ਦਾ ਹੋ ਗਿਆ, ਖਜ਼ਾਨਚੀ ਦਾ ਹੋ ਗਿਆ, ਸਾਰਿਆਂ ਦਾ ਹੋ ਗਿਆ, ਤੇ ਫੀਸਾਂ ਤੁਸੀਂ 15-1500 ਪਹਿਲਾਂ ਅਲੱਗ-ਅਲੱਗ ਭਰਵਾ ਲਈਆਂ ਸਾਰਿਆਂ ਦੀਆਂ, ਅਲੱਗ-ਅਲੱਗ ਬੰਦਿਆਂ ਨੇ ਅਪਲਾਈ ਕੀਤਾ, ਪੇਪਰ ਤੁਸੀਂ ਇੱਕ ਕੰਡਕਟ ਕਰੋਗੇ, ਐਂ ਥੋੜਾ ਗੱਲ ਬਣਦੀ ਹੁੰਦੀ ਹੈ। ਨੈਕਸਟ।
ਫਿਰ ਪਹਿਲਾਂ ਇੱਕ ਨੋਟੀਫਿਕੇਸ਼ਨ ਕੱਢਣਾ ਸੀ ਨਾ, ਰਾਖਵਾਂਕਰਨ ਹੈ ਜਿਹੜਾ ਇਹਦੇ ਵਿੱਚ ਤੁਹਾਡਾ ਭਾਈ ਕਹਿੰਦਾ ਲਾਗੂ ਹੋਊਗਾ, ਠੀਕ ਹੈ। ਹੁਣ ਇਹਦੇ ਵਿੱਚ ਚੋਣ ਵਿਧੀ ਦੀ ਪ੍ਰਕਿਰਿਆ ਕੀ ਹੋਊਗੀ? ਇਹਨਾਂ ਦੇ ਲਈ ਅਪਲਾਈ ਕਰਨ ਵਾਲਿਆਂ ਦੀ MCQ test ਹੈ ਜਿਹੜਾ ਅਸੀਂ ਉਹ ਕੰਡਕਟ ਕਰਾਂਗੇ। ਕਹਿੰਦਾ ਮੈਰਿਟ ਲਿਸਟ ਦੇ ਆਧਾਰ ਤੇ ਉਹਨਾਂ ਨੂੰ ਫਿਰ ਚੱਕਿਆ ਜਾਏਗਾ। ਇਹਦੀ ਵੈਬਸਾਈਟ ਤੇ ਜਿੰਨਾ ਵੀ ਜਿਹੜਾ ਤੁਹਾਡਾ ਸਿਲੇਬਸ ਵਗੈਰਾ ਹੋਊ, ਜੋ ਕੁਝ ਵੀ ਹੋਊਗਾ, ਉਹ SSSB ਦੀ ਵੈਬਸਾਈਟ ਤੇ ਤੁਹਾਨੂੰ ਮਿਲਦਾ ਰਹੂਗਾ, sssb.punjab.gov.in। Apply ਕਰਨ ਦੇ ਲਈ SSSB ਤੇ ਜਾਓ, ਆਨਲਾਈਨ ਐਪਲੀਕੇਸ਼ਨ ਹੈ ਜਿਹੜੀ ਉੱਤੇ ਜਾਓ ਤੇ 19 ਤਰੀਕ ਤੋਂ ਹੀ ਜਿਹੜਾ ਤੁਹਾਡਾ ਇਹ ਆਨਲਾਈਨ ਐਪਲੀਕੇਸ਼ਨ ਦਾ ਸਿਸਟਮ ਹੈ ਜਿਹੜਾ ਓਪਨ ਹੋਏਗਾ, ਠੀਕ ਹੈ ਜੀ। ਇਹ ਸੀ ਤੁਹਾਡੇ ਕੋਲ ਪੀ।